ਤਾਂ ਵੀ ਜਿਹੜਾ ਮਰਜ਼ੀ ਬੰਦਾ ਲੈ ਜਾਏ, ਜਿੰਨੇ ਮਰਜ਼ੀ ਪੈਸੇ ਦੇ ਦੇ ਕੋਈ।
ਜਿੰਨੇ ਮਰਜ਼ੀ,
ਕੋਈ ਕੁਛ ਨਹੀਂ ਹੈਗਾ, ਭਾਵੇਂ ਕਿੰਨੇ ਮਰਜ਼ੀ ਦੇ ਦੇ ਜੀ, ਕੋਈ ਚੱਕਰ।
ਕਿੰਨੇ ਮਰਜ਼ੀ ਦੇ ਦੇ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦੇ ਹਾਂ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ ਅੱਜ ਆਪਾਂ ਬਾਈ ਦੀਪ ਕੋਲੇ ਪਹੁੰਚੇ ਹਾਂ ਪਿੰਡ ਪੰਜਾਬੇ ਦੇ ਵਿੱਚ। ਸਾਰੇ ਪਸ਼ੂ ਜਿਹੜੇ ਬਾਈ ਦੇ ਘਰੇ ਰੱਖੇ ਹੋਏ ਆ, ਇੱਕ ਵਾਰੀ ਤੁਸੀਂ ਨਿਗਾਹ ਮਾਰ ਲਓ, ਗੱਲਬਾਤ ਕਰਾਵਾਂਗੇ। ਪੰਜਾਬੇ ਪਿੰਡ ਦੀ ਗੱਲ ਕਰੀਏ ਨਾ, ਜ਼ਿਲ੍ਹਾ ਇਹਨੂੰ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ। ਚੰਗੇ ਪਸ਼ੂ ਆਪਾਂ ਅੱਜ ਤੁਹਾਨੂੰ ਦਿਖਾਵਾਂਗੇ, ਫਿਰ ਆਪਾਂ ਟਾਈਮ ਨਹੀਂ ਲੈਂਦੇ। ਆਜੋ ਬਾਈ ਨਾਲ ਆਪਾਂ ਗੱਲਬਾਤ ਕਰਾਉਣੇ ਆ, ਕੀ ਡਿਟੇਲ ਰਹਿੰਦੀ ਹੈ ਸਾਰੀ ਜਾਣਕਾਰੀ ਲੈ ਕੇ ਦਿੰਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ ਜੀ।
ਤੇ ਹੋਰ ਠੀਕ ਆ ਬਾਈ ਦੀਪ?
ਬਸ ਕਿਰਪਾ ਜੀ।
ਤੇ ਦਰਸ਼ਕਾਂ ਨੂੰ ਆਪਾਂ ਆਪਦੇ ਪਿੰਡ ਦਾ ਵੇਰਵਾ ਦੱਸ ਦਈਏ, ਕਿੱਥੇ ਜੀ?
ਇਹ ਬਾਈ ਜੀ ਪਿੰਡ ਪੰਜਾਬ ਹੈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ।
ਠੀਕ ਹੈ, ਠੀਕ ਹੈ।
ਪਰ ਇਹ ਰਹਿ ਗਿਆ ਜੀ ਡੱਬਵਾਲੀ ਤੋਂ 15 ਕਿਲੋਮੀਟਰ ਆ ਤੇ ਲੰਬੀ ਤੇ ਬਾਦਲ ਦੇ ਬਿਲਕੁਲ ਨਾਲ ਆ।
ਠੀਕ ਹੈ, ਨਾਲ ਰਹਿ ਜਾਂਦਾ।
ਹਾਂਜੀ
ਠੀਕ ਆ। ਆਪਣੇ ਕੋਲੇ ਅੱਜ ਜਿਹੜੇ ਬਾਈ ਨੇ ਸੇਲ ਕਰਨੇ ਪਸ਼ੂ ਹਨਾ, ਤੇ ਆਪਾਂ ਸ਼ੁਰੂ ਕਰੀਏ ਪਹਿਲੇ ਨੰਬਰ ਦਾ, ਆਪਾਂ ਜਰਸੀ ਤੋਂ ਸ਼ੁਰੂ ਕਰਦੇ ਹਾਂ।
ਹਾਂਜੀ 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 ਹਾਂਜੀ
ਆ ਜਾ ਬਾਈ ਦੀਪ। ਤੇ ਲੈ ਵੀ ਦੋਸਤੋ, ਇਸ ਜਰਸੀ ਗਾਂ ਤੋਂ ਆਪਾਂ ਸਟਾਰਟ ਕਰਾਂਗੇ ਤੇ ਡਿਟੇਲ ਲੈ ਕੇ ਦਿੰਨੇ ਆ। ਹਾਂਜੀ ਬਾਈ, ਜਿਵੇਂ ਆਪਣੀ ਆ ਜਰਸੀ ਆ ਗਈ ਜਿਹੜੀ ਕੋਲੇ ਖੜੀ ਹੈ, ਤੇ ਇਹਦੀ ਕੀ ਡਿਟੇਲ ਆ?
ਹਾਂ ਹਾਂਜੀ। ਇਹ ਬਾਈ ਜੀ ਖੀਰੀ ਸੂਈ ਸੀ ਤੇ 23 ਤੋਂ 24 ਕਿਲੋ ਦੁੱਧ ਦਿੱਤਾ ਆਪਣੇ ਕੋਲੇ।
ਠੀਕ ਹੈ, ਦੂਜੇ ਸੂਏ ਸੂਗੀ,
ਇਹ ਦੂਜੇ ਸੂ ਚਾਰ ਦੰਦ ਆ ਜੀ।
ਚਾਰ ਦੰਦ ਆ ਹੁਣ।
ਹਾਂਜੀ,
ਠੀਕ ਆ, ਹੁਣ ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ ਜੀ 27-28 ਕਿਲੋ ਦੀ ਗਰੰਟੀ ਹੈ ਜੀ ਆਪਣੀ।
27-28 ਕਿਲੋ ਦੀ। ਠੀਕ ਆ, ਤੋਰੀ ਬਾਈ ਇਹਨੂੰ।
ਹਾਂਜੀ, ਜ਼ਿਆਦਾ ਨਹੀਂ ਆਪਾਂ ਕਹਿੰਦੇ।
ਲੈ ਵੀ ਦਰਸ਼ਕ ਵੀਰੋ, ਤੁਸੀਂ ਦੇਖ ਸਕਦੇ ਹੋ ਦੁੱਧ ਚੰਗਾ ਦੇਊਗੀ, ਜਰਸੀ ਕਾਫੀ ਕਲਰ ਦੀ, ਬਹੁਤ ਸੋਹਣੇ ਅਡਰ ਕੁਆਲਿਟੀ ਵਾਲੀ ਹੈ। ਹਜੇ ਇਹਦੇ ਦਿਨ ਕਿੰਨੇ ਪਏ ਆ ਬਾਈ ਦੀਪ?
ਦਿਨ ਇਹਦੇ ਬਾਈ ਜੀ 16 ਨੂੰ ਪੂਰੇ ਹੋਣੇ ਆ।
16 ਤਰੀਕ ਨੂੰ ਦਿਨ ਪੂਰੇ ਹੋਣੇ ਆ ਹਜੇ। ਬਾਈ ਦੇ ਕਹਿਣ ਦੇ ਮੁਤਾਬਕ ਪਹਿਲਾਂ ਅਸੀਂ ਗੱਲਾਂ ਕਰਦੇ ਸੀ, ਜਿਵੇਂ ਕਹਿੰਦੇ ਵੀ ਲੇਵਾ ਤਾਂ ਇਦੋਂ ਹਜੇ ਦੁੱਗਣਾ ਤਿੱਗਣਾ ਬਣਾਊਗੀ। ਬਾਕੀ ਤੁਸੀਂ ਦੇਖ ਲਓ, ਤੁਹਾਡੀ ਪਰਖ ਕੀ ਕਹਿੰਦੀ ਆ, ਦੁੱਧ ਚੰਗਾ ਦੇਊਗੀ ਇਹ ਆਪਾਂ ਕਹਿ ਸਕਦੇ ਆ। ਚੰਗੇ ਮਤਲਬ ਨਾ ਲੇਵੇ ਨੂੰ ਜਿਹੜਾ ਥਣ ਲੱਗਿਆ ਬਹੁਤ ਸੋਹਣਾ ਗੈਪ ਤੇ ਲੱਗਿਆ ਹੋਇਆ, ਨੇੜੇ ਕਰਕੇ ਦਿਖਾ ਦਈਏ। ਦੀਪ ਬਾਈ, ਇਹਦਾ ਆਪਾਂ ਰੇਟ ਪੁੱਛਦੇ ਆ। ਤੇ ਦੀਪ ਬਾਈ ਰੇਟ ਕੀ ਰਹੂ ਇਹਦਾ? ਹਾਂ ਨਾ ਫਿਕਸ ਪ੍ਰਾਈਸ ਹੋਣਗੇ ਅੱਜ, 90,000 ਫਿਕਸ ਰੇਟ।
ਫਿਕਸ ਪ੍ਰਾਈਸ ਬਾਈ ਜੀ 90,000 ਰੁਪਏ ਜੀ। ਹਾਂਜੀ,
ਠੀਕ ਆ, ਤੇ ਆਜੋ ਅੱਗੇ ਆਪਾਂ ਤੁਹਾਨੂੰ ਝੋਟੀ ਦਿਖਾਉਣੇ ਆ। ਦਰਸ਼ਕੋ, ਦੂਜੇ ਨੰਬਰ ਦੇ ਉੱਤੇ ਆ ਗਈ ਦੂਜੇ ਸੂਏ ਸੂਣ ਵਾਲੀ ਝੋਟੀ। ਪਹਿਲਾਂ ਤੁਹਾਨੂੰ ਮੈਂ ਨਾ ਡਿਟੇਲ ਬਾਅਦ ਚ ਲੈ ਕੇ ਦੂੰ, ਪਹਿਲਾਂ ਤੁਰਦੀ ਦੇਖ ਲਓ ਤੁਸੀਂ। ਹਾਈਟ ਜਿਹੜਾ ਹੈਗਾ ਝੋਟੀ ਦਾ ਵਾਜਬ ਆ, ਜਿਵੇਂ ਮੀਡੀਅਮ ਹਾਈਟ ਦੀ ਆ ਗਈ, ਚੰਗੀ ਪਿੱਠ ਪੁੜੀ ਵਾਲੀ, ਜਾਤ ਕੁਆਲਿਟੀ ਚੰਗੀ ਰਹੂਗੀ, ਪਿਓਰ ਮੋਹਰਾ ਦੀ ਆਪਾਂ ਕਹਿ ਸਕਦੇ ਹਾਂ ਹਨਾ। ਤੇ ਹਜੇ ਦਿਨ ਕਾਫੀ ਪਏ ਆ, ਲੇਵਾ ਹਜੇ ਥੱਲੋਂ ਤੁਸੀਂ ਦੇਖ ਸਕਦੇ ਹੋ ਚੰਗਾ ਤਿਆਰ ਕਰਦੀ ਹੁੰਦੀ ਹੈ। ਕਰਮਾਂ ਵਾਲੀ ਤੇ ਜੇ ਗੱਲ ਕਰੀਏ ਨਾ, ਲੇਵੇ ਨੂੰ ਜਿਹੜਾ ਥਣ ਲੱਗਿਆ ਹੋਇਆ ਬਹੁਤ ਚੰਗਾ, ਤੁਸੀਂ ਆਪ ਦੇਖ ਸਕਦੇ ਹੋ ਬਹੁਤ ਚੰਗਾ ਥਣ ਲੱਗਿਆ। ਤੇ ਮੁੱਠੀ ਵਾਲੀ ਇਹਦੀ ਚਵਾਈ ਰਹੂਗੀ। ਤੇ ਪਿੱਠ ਪੁੱਠ ਦੀ ਬਣਤਰ ਤੁਸੀਂ ਦੇਖ ਸਕਦੇ ਹੋ, ਸਿੰਗ ਹੈਗਾ ਸੋਹਣਾ, ਗੋਲ ਸਿੰਗ ਆ ਬਾਈ। ਫੇਸ ਦੀ ਕੁਆਲਿਟੀ ਇੱਧਰ ਨੂੰ ਮੂੰਹ ਕਰੀ ਕਰਾਂ ਦੀਪ ਬਾਈ, ਤੁਸੀਂ ਆਪ ਹੀ ਦੇਖ ਲਓ ਹਨਾ, ਆਹ ਚੈੱਕ ਕਰ ਲਓ। ਤੇ ਦੀਪ ਬਾਈ ਇਹਦੀ ਕੀ ਡਿਟੇਲ ਆ?
ਇਹਨੇ ਬਾਈ ਜੀ ਪਹਿਲੇ ਸੂਏ ਆਪਣੇ ਕੋਲ ਨਾ 8.25 ਮਹੀਨੇ 8.5 ਮਹੀਨੇ ਫਲ ਸੁੱਟਤਾ ਸੀ
ਠੀਕ ਆ,
12.5 ਤੋਂ 13, 13.25 ਕਿਲੋ ਦੁੱਧ ਦਿੱਤਾ ਆਪਣੇ ਕੋਲ ਜੀ ਉਦੋਂ।
12.5 ਕਿਲੋ।
ਹਾਂਜੀ।
ਠੀਕ ਆ।
ਹੁਣ ਇਹ ਦੂਜਾ ਸੂਆ ਸੂਗੀ ਜੀ।
ਠੀਕ ਆ।
ਇਹਦੇ 18 19 ਤਰੀਕ ਨੂੰ ਦਿਨ ਪੂਰੇ ਹੋਣੇ ਆ ਜੀ।
ਠੀਕ ਹੈ।
ਤੇ ਦੁੱਧ ਦੇਊਗੀ ਜੀ ਇਹ 16 ਤੋਂ ਪਲੱਸ ਪਲੱਸ ਪਾ ਜਾਊਗੀ ਜੀ।
16 ਲੀਟਰ ਕਹਿ ਦਈਏ ਆਪਾਂ, ਹਨਾ?
ਹਾਂਜੀ, 16 ਕਿਲੋ ਪੱਕਾ ਜੀ।
ਠੀਕ ਆ। ਤੇ ਇਹਦੇ ਦਿਨ ਕਿੰਨੇ ਬਾਕੀ ਪਏ ਆ?
ਹਾਂਜੀ, ਦਿਨ ਇਹਦੇ ਬਈ 18 19 ਤਰੀਕ ਨੂੰ ਦਿਨ ਪੂਰੇ ਹੋਣੇ।
18 ਦਿਨ ਪਏ ਆ ਹਜੇ। ਆ ਸੌਰੀ, 18 ਤਰੀਕ ਨੂੰ ਦਿਨ ਪੂਰੇ ਹੋਣੇ ਆ।
ਹਾਂਜੀ ਹਾਂਜੀ, 1.35 ਹੈ ਜੀ ਇਹਦਾ।
ਸਮਝ ਗਏ ਗੱਲ। ਤੇ ਬਈ ਇਹਦਾ ਰੇਟ ਕੀ ਰਹੂ ਫਿਕਸ? ਕੋਈ ਮਾਨਤਾਨ ਕਰਦੇ ਦਰਸ਼ਕ ਵੀਰਾਂ ਦਾ, ਵੀਡੀਓ ਦੇ ਉੱਤੇ ਹੀ ਕਰਦੇ
ਚਲੋ 5000 ਰੁਪਿਆ ਮਾਨਤਾਨ ਆ ਜੀ, ਉਸ ਤੋਂ ਬਾਅਦ 1 ਰੁਪਿਆ ਵੀ ਨਹੀਂ ਹੋਣਾ ਜੀ।
ਮਾਨਤਾਨ ਹੋ ਜਾ। ਠੀਕ ਆ, ਠੀਕ ਆ। ਤੇ ਚੱਲਦੀ ਵੀਡੀਓ ਦੇ ਵਿੱਚ ਬਾਈ ਇੱਕ ਵਾਰੀ ਨੰਬਰ ਬੋਲ ਦੇ।
95018 ਜੀ, 95882 ਜੀ।
ਠੀਕ ਆ। ਤੇ ਆਜੋ ਤੀਜੇ ਨੰਬਰ ਵਾਲਾ ਪਸ਼ੂ ਦਿਖਾਉਣੇ ਆਪਾਂ। ਲੈ ਵੀ ਦੋਸਤੋ, ਹੁਣ ਤੀਜੇ ਨੰਬਰ ਦੇ ਉੱਤੇ ਆਪਾਂ HF pure ਇਹ ਗਾਂ ਦਾ ਤੁਸੀਂ ਗਾਂ ਦੀ ਡਿਟੇਲ ਲੈ ਕੇ ਦੇਵਾਂਗੇ। ਗਾਂ ਹਜੇ ਤੁਸੀਂ ਇਹ ਦੇਖ ਲਓ ਵੀ ਮਹੀਨੇ ਸਵਾ ਮਹੀਨੇ ਦੀ ਕੱਚੀ ਆ। ਰੰਗਬਾਜ਼ ਤੁਸੀਂ ਚੈੱਕ ਕਰ ਲਓ, ਫੇਸ ਦੀ ਕੁਆਲਿਟੀ ਤੁਸੀਂ ਦੇਖ ਲਓ, ਪਿਓਰ। ਜਿੰਨੀ ਕੀ ਗੱਲ ਹੋਈ ਬਾਈ ਕਹਿੰਦਾ ਉਨੀ ਕੀ ਕਹਾਂਗੇ। ਵਿਸ਼ਵਾਸ ਤੁਸੀਂ ਬਾਈ ਤੇ ਨਹੀਂ ਕਰਨਾ, ਮੇਰੇ ਤੇ ਕਰਨਾ। ਮੈਂ ਤੁਹਾਨੂੰ ਦੋ ਵਾਰੀ ਕਹਿਤਾ ਹਨਾ। ਬਹੁਤ ਚੰਗੀ ਗਾਂ ਗੀ, ਦੁੱਧ ਵੀ ਚੰਗਾ ਪਾਊਗੀ। ਬਾਕੀ ਆਹ ਦੇਖੋ ਤੁਸੀਂ, ਬਾਕੀ ਹਜੇ ਤਾਂ ਲੇਵਾ ਇਹਦਾ ਚੰਗਾ, ਥਣ ਸਾਈਜ਼ ਚੰਗਾ ਗਾ। ਬਾਕੀ ਕੋਈ ਵੀ ਮਤਲਬ ਆਪਾਂ ਥੱਲੇ ਪੈਰਾਂ ਦੀ ਦੇਖ ਇੱਕ ਵਾਰੀ, ਪੈਰਾਂ ਤੇ ਵੀ ਕੈਮਰਾ ਲਾ ਦਈਏ। ਤੇ ਉਹ ਆ ਗਿਆ ਪਿਛਲਾ ਪੈਰ, ਥੋੜਾ ਜਿਹਾ ਨਹੁੰ ਵਧਿਆ ਹੋਇਆ, ਉਹਦਾ ਕੋਈ ਚੱਕਰ ਨਹੀਂ ਹੈਗਾ। ਆਜੋ ਬਾਈ ਤੋਂ ਡਿਟੇਲ ਲੈਂਦੇ ਆ। ਹਾਂ ਦੀ ਬਾਈ, ਜਿਵੇਂ ਆਪਣੀ ਇਹ ਨਗ ਆ ਗਿਆ ਆਪਣਾ,
ਇਹ ਬਈ ਦੂਜੇ ਸੂਏ 6 ਦੰਦ ਸੀਗੇ।
ਠੀਕ ਹੈ, ਦੂਜੇ, ਠੀਕ ਹੈ,
ਹਾਂਜੀ, ਉਦੋਂ 28 29 ਕਿਲੋ ਦੁੱਧ ਦਿੰਦੀ ਰਹੀ ਜੀ ਆਪਣੇ ਕੋਲ।
28 29 ਕਿਲੋ।
ਹਾਂ, 28 29 30 ਦੇ ਵਿੱਚ ਵਿੱਚ ਰਹੀ ਹੈ ਜੀ।
ਤੀਜੇ ਸੂਏ ਨੂੰ ਹੁਣ ਕਿੰਨੇ ਕੁ ਦਿਨ ਰਹਿ ਗਏ ਦੇ?
ਇਹਦਾ ਬਾਈ ਜੀ 1 ਮਹੀਨਾ ਤੇ 1 ਮਹੀਨਾ ਤਾਂ 7-8 ਦਿਨ ਰਹਿੰਦੇ ਆ ਜੀ।
7-8 ਦਿਨ ਰਹਿੰਦੇ ਆ ਸੂਣ ਦੇ।
ਹਾਂਜੀ ਹਾਂਜੀ,
ਠੀਕ ਆ। ਫੀੜੀ ਦੀ ਟ੍ਰਾਂਜੀਸ਼ਨ ਲਾ ਲਾ ਜਾਂ ਕੋਈ ਵੀ ਲਾ ਲਓ, ਸਟਾਰਟ ਕਰ ਸੇਲ ਕਰ ਦੋਗੇ ਹੁਣ?
ਚੱਲਦੀ ਪਈ ਹੈ ਜੀ, ਕਰਤੀ ਪਹਿਲਾਂ ਤਾਂ 5-4 ਦਿਨ। ਹਾਂਜੀ, ਜੇ ਕੋਈ ਆਊ ਸੇਲ ਕਰ ਦਾਂਗੇ ਜੀ।
ਸੇਲ ਕਰ ਦੂੰਗੇ। ਠੀਕ ਆ। ਇਹਦਾ ਕਿੰਨਾ ਕੁ ਦੁੱਧ ਰਹੂਗਾ?
ਇਹ ਬਾਈ ਜੀ ਮੰਨ ਕੇ ਚੱਲੋ 30 ਪਲੱਸ ਕਰ ਜੂਗੀ ਜੀ।
30 ਪਲੱਸ ਕਰ।
ਹਾਂਜੀ,
ਠੀਕ ਹੈ। ਰੇਟ ਕਿੰਨਾ ਰਹੂ? ਹਾਂ ਤੇ ਨਾ।
ਰੇਟ ਬਾਈ ਜੀ ਅੱਜ ਫਿਕਸ ਦਾ ਅੱਜ 85,000 ਰੁਪਈਆ ਜੀ।
ਅੱਜ 85,000।
ਹਾਂਜੀ,
ਠੀਕ ਆ ਬਾਈ, ਬਣ ਦੇ ਅੰਦਰ। ਲੈ ਵੀ ਦਰਸ਼ਕੋ, 85,000 ਫਿਕਸ ਆ। ਦੁੱਧ ਹੁਣ ਤੀਜੇ ਸੂਏ ਵਾਸਤੇ ਵੀ ਜਿਹੜਾ ਹੈਗਾ ਚੰਗਾ ਪਾ ਦੂਗੀ। ਆਜੋ ਅੱਗੇ ਹੋਰ ਦਿਖਾਉਂਦੇ। ਲੈ ਵੀ ਸੱਜਣੋ, ਇੱਕ ਆਪਾਂ ਤੁਹਾਨੂੰ ਝੋਟੀ ਆ ਦਿਖਾਉਂਦੇ ਆ, ਬਹੁਤ ਜ਼ਿਆਦਾ ਚੰਗਾ ਸਿੰਗ ਆ। ਫੇਸ ਦੀ ਕੁਆਲਿਟੀ ਤੁਸੀਂ ਚੈੱਕ ਕਰ ਲਓ, ਹਾਈਟ ਤੁਸੀਂ ਦੇਖ ਸਕਦੇ ਹੋ, ਹਾਈਟ ਵੀ ਚੰਗੀ ਆ। ਸਿੰਗ ਦੇਖ ਲਓ, ਜਮਾ ਰਿੰਗ ਸਿੰਗ ਝੋਟੀ ਦਿਖਾਉਣੇ ਆ। ਇੱਕ ਤੁਹਾਨੂੰ ਤੋਹਫਾ ਹੀ ਦੇਣਾ ਹੈਗਾ ਜਿਹੜੇ ਵੀਰ ਨੂੰ ਕੋਈ ਪਸੰਦ ਆਉਂਦੀ ਹੈ ਤਾਂ। ਬਾਈ ਦੀਪ ਆ ਜਾ ਬਾਹਰ ਕੱਢੀ ਕਰਾਂ। ਤੇ ਬਹੁਤ ਚੰਗੀ ਆ। ਮੈਂ ਕਹਿੰਦਾ ਵੀ ਜਿੰਨੀ ਕੁ ਮੈਂ ਪਹਿਲਾਂ ਵੀ ਆਖਿਆ ਦੁੱਧ ਹੁਣ ਹੈਗਾ ਓਨਾ ਦੱਸਾਂਗੇ, ਬਾਕੀ ਸਾਰੀ ਗੱਲਬਾਤ ਆਪਾਂ ਦੀਪ ਬਾਈ ਨਾਲ ਕਰਦੇ ਆਂ। ਇਧਰ ਸਾਈਡ ਪੋਜ ਤੁਸੀਂ ਚੈੱਕ ਕਰ ਲਓ, ਬੰਦ ਲੇਵੇ ਦੀ ਝੋਟੀ ਰਹੂਗੀ। ਇਹ ਤੋਰ ਲਾ ਵੀ, ਤੋਰ ਲਾ ਕਰਾਂ। ਇਹ ਆ ਦੇਖੋ, ਠੀਕ ਹੈ ਨਾ, ਫਿਕਸ ਆਰਡਰ ਵਾਲੀ ਹੈਗੀ। ਦੁੱਧ ਵੀਰ ਮੇਰਾ ਕੋਈ ਤੋਲ ਕੇ ਲਿਜਾ ਸਕਦਾ।
ਹਾਂ ਕੱਟੀ ਆ ਬਾਈ।
ਇਹ ਆ ਇਹਦਾ ਬੱਚਾ ਆ ਗਿਆ। ਤੇ ਆਜੋ ਕਰਾਉਣਾ ਗੱਲਬਾਤ ਦੀਪ ਨਾਲ। ਚੰਗੀ ਪਿੱਠ ਪੁੜੇ ਵਾਲੀ ਮੈਂਹ ਹੈਗੀ ਇਹ, ਪਹਿਲਾ ਸੂਆ ਝੋਟੀ ਆ।
ਵੇਟ, ਹਾਈਟ ਬਹੁਤ, ਲੈਂਥ ਤੁਸੀਂ ਦੇਖ ਲਓ, ਬਹੁਤ ਲੰਮੀ ਲੈਂਥ ਵਾਲੀ ਝੋਟੀ ਹੈਗੀ। ਤੇ ਆਜੋ ਕਰਾਉਣੇ ਆ ਗੱਲ ਦੀਪ ਨਾਲ। ਤੇ ਦੀਪ ਬਾਈ, ਜਿਵੇਂ ਆਪਣੀ ਆਹ ਝੋਟੀ ਜਾਂਦੀ ਹੈ ਜਿਹੜੀ ਅੰਦਰ ਹਨਾ, ਤੇ ਇਹਦੀ ਕੀ ਡਿਟੇਲ ਆ?
ਹਾਂਜੀ, ਇਹ ਬਾਈ ਜੀ ਸੂਈ ਨੂੰ ਅੱਜ 12-13 ਦਿਨ ਹੋ ਗਏ ਜੀ।
12-13 ਦਿਨ ਹੋ ਗਏ ਸੂਈ ਨੂੰ।
ਹਾਂਜੀ, ਤੇ 10 ਕਿਲੋ ਦੁੱਧ ਅੱਜ ਤਿਆਰ ਆ ਜੀ।
ਠੀਕ ਹੈ ਜੀ। 10 ਕਿਲੋ ਦੁੱਧ ਹੋਣਾ, ਮਗਰ ਕੱਟੀ ਖਾਣ ਬੋਲ ਦੀ ਕੱਟੀ ਹੈ।
ਮਗਰ ਕੱਟੀ ਹੈ ਜੀ, ਖਾਨ ਬੁੱਲ ਦੀ ਆ।
ਇਹ ਖਾਣ ਬੋਲ ਕਿੱਥੋਂ ਦਾ ਬਈ?
ਹਾਂਜੀ, ਇਹ ਹੈਗਾ ਤਾਂ ਸਰਸਵਤੀ ਦਾ ਜੀ, ਤੇ ਹੈਗਾ ABC ਵੀਰਾਂ ਵਾਲੀ ਵਾਲਿਆਂ ਕੋਲੇ ਆ।
ਠੀਕ ਹੈ, ਠੀਕ ਹੈ ਵੀਰੇ।
ਹਾਂਜੀ ਹਾਂਜੀ,
ਤੇ ਹੁਣ 10 ਕਿਲੋ ਦੁੱਧ ਤਿਆਰ ਆ, ਕਿੰਨਾ ਦੁੱਧ ਤੋਲ ਕੇ ਦੇ ਸਕਦੇ ਹੋ ਤੁਸੀਂ?
ਇਹ ਦੁੱਧ ਜੀ ਜਦੋਂ 15-16 ਕਿਲੋ ਕਰ ਜੂਗੀ ਜੀ ਆਰਾਮ ਨਾਲ ਹੀ।
15 ਕਿਲੋ ਕਰ ਜੂਗੀ।
ਹਾਂ, 15 ਕਿਲੋ ਕਰ ਜੂ, 16 ਵੀ ਛੱਡ ਦਈਏ ਜੀ।
ਠੀਕ ਹੈ, ਠੀਕ ਹੈ, 15 ਕਿਲੋ ਕਰ ਜੂਗੀ ਉਦੋਂ ਦੁਬਾਰਾ।
ਤਿਆਰ ਕਰਕੇ ਫਿਰ ਉਦੋਂ ਆਪਾਂ ਦੁਬਾਰਾ ਪਾ ਦਾਂਗੇ।
ਤੇ ਹੁਣ ਮਤਲਬ ਕੀ ਰੇਟ ਰਹੂ ਇਹਦਾ?
ਇਹਦਾ 140 ਹੈ ਜੀ।
1.40 ਫਿਕਸ।
ਹਾਂਜੀ, ਫਿਕਸ ਹੀ ਹੈ ਜੀ ਇਹਦਾ ਤਾਂ।
ਠੀਕ ਹੈ, ਦੁੱਧ ਤਿਆਰ ਕਰਕੇ ਦੇ ਸਕਦਾ, ਸਾਈ ਵੀਰ ਕਰ ਸਕਦਾ।
ਦੁੱਧ ਤਿਆਰ ਕਰਦਾ, ਹਾਂ ਕੋਈ ਗੱਲ ਨਹੀਂ ਜੀ।
ਠੀਕ ਹੈ ਵੀਰੇ, ਤੇ 1.40 ਰੇਟ ਰਹੂਗਾ।
ਹਾਂਜੀ,
ਆਜੋ ਅੱਗੇ ਹੋਰ ਵੀ ਕੋਈ ਪਸ਼ੂ ਭਾਲਦੇ ਆਪਾਂ ਬਾਈ ਦੇ, ਤੇ ਉਹ ਵੀ ਦਿਖਾਉਣੇ ਵੀ ਤੁਹਾਨੂੰ ਇੱਕ ਬਾਈ ਨੇ ਕੱਟਾ ਦੇਣਾ ਹਨਾ। ਇਹ ਤੁਸੀਂ ਦੇਖ ਲਓ, ਇਹਦੀ ਮਾਂ ਦਾ ਰਿਕਾਰਡ ਚੰਗਾ ਰਿਹਾ ਹੈਗਾ ਤੇ ਇਹ ਗ੍ਰੇਡਡ ਦੇ ਵਿੱਚ ਆ ਗਿਆ, ਪਿਓਰ ਮੋਹਰਾ ਦਾ ਨਹੀਂ ਕਹਿ ਸਕਦੇ, ਪਿਓਰ ਨੀਲੀ ਰਾਵੀ ਦਾ ਨਹੀਂ ਕਹਿ ਸਕਦੇ।
ਹਾਂ,
ਦੀ ਬਾਈ ਇਹ ਕੱਟੇ ਦੀ ਕਿਵੇਂ ਦੇਣਾ ਤੂੰ?
ਇਹ ਬਈ ਗ੍ਰੇਡਡ ਕੱਟਾ ਹੀ ਆ।
ਠੀਕ ਹੈ,
ਤੇ ਇਹ ਹੈਗਾ ਜਿਹੜੀ ਆਪਣੀ ਮੇਲੇ 'ਚ ਮੱਝ ਚੁਆਈ ਸੀ ਨਾ ਨੀਲੀ ਰਾਵੀ ਦੀ ਜੀ।
18 ਕਿਲੋ।
ਹਾਂ, ਜਿੰਨਾ ਮੂੰਹ ਸੜੀ ਹੋ ਗਈ ਤੇ 18 ਕਿਲੋ ਦੁੱਧ ਫੇਰ ਵੀ ਦੇਤਾ ਸੀ ਆਪਣੇ ਕੋਲੇ ਮੇਲੇ 'ਚ।
ਹਾਂ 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 ਹਾਂ
ਹੈਗਾ ਤਾਂ ਉਹਦਾ ਹੀ ਜੀ।
ਹਾਂ,
ਦੇਣਾ ਤਾਂ ਵੀ ਜਿਹੜਾ ਮਰਜ਼ੀ ਬੰਦਾ ਲੈ ਜਾਏ, ਜਿੰਨੇ ਮਰਜ਼ੀ ਪੈਸੇ ਦੇ ਦੇ, ਕੋਈ ਕੁਛ ਨਹੀਂ ਹੈਗਾ, ਭਾਵੇਂ ਕਿੰਨੇ ਮਰਜ਼ੀ ਦੇ ਦੇ ਜੀ, ਕੋਈ ਚੱਕਰ ਨਹੀਂ ਗਾ ਜੀ।
ਜਿੰਨੇ ਮਰਜ਼ੀ, ਕਿੰਨੇ ਮਰਜ਼ੀ ਦੇ ਦੇ। ਵੀ ਮੇਰਾ ਮਤਲਬ ਇਹ ਹੈਗਾ ਵੀ ਜਿਹੜੇ ਪਿੰਡਾਂ 'ਚ ਆਮ ਸਾਣ ਰੱਖਿਆ ਉਹਨਾਂ ਨਾਲੋਂ ਤਾਂ ਫੇਰ ਵੀ ਚੰਗਾ ਰਹੂ।
ਬਈ ਇਹਦੀ ਮਾਂ 20 ਕਿਲੋ ਵਾਲੀ ਆ, ਮੂੰਹ ਸੜੀ ਹੋਣ ਤੇ ਵੀ 18 ਕਿਲੋ ਦਿੱਤਾ ਮੇਲੇ 'ਚੋਂ ਵੀ ਨਾਲੇ, ਹਨਾ।
20 ਕਿਲੋ ਵਾਲੀ ਆ ਮੇਲੇ 'ਚ, ਸਹੀ ਗੱਲ ਆ। ਠੀਕ ਆ,
ਤੇ 20 ਕਿਲੋ ਵਾਲੀ ਮੱਝ ਤਾਂ ਤੁਹਾਨੂੰ ਪਤਾ ਬਈ ਕੋਈ ਵੀ ਛੇਤੀ ਨਹੀਂ ਮਿਲਦੀ, ਅਗਲਾ ਚਲੋ ਕਹਿ ਤੇ ਦਿੰਦਾ ਪਰ 20 ਕਿਲੋ ਕੰਡੇ ਤੇ ਨਹੀਂ ਧਰਦੀਆਂ।
ਛੇਤੀ ਨਹੀਂ ਮਿਲਦੇ। ਠੀਕ ਹੈ ਗੱਲ,
ਹਾਂ, ਕਿੰਨੇ ਕੋਈ ਦੇ ਜੇ ਜੀ, ਤੇ ਕੋਈ ਚੱਕਰ ਨੀ, ਥੱਲੋਂ ਵਧੀਆ ਹੈ।
ਕਿੰਨੀ ਦੇ ਜੇ ਕੋਈ ਹਨਾ। ਠੀਕ ਹੈ, ਹਾਂ ਹਾਂ, ਤੇ ਚੱਲ ਕੋਈ ਨਹੀਂ। ਲੈ ਵੀ ਇਹ ਕੱਟਾ ਬਾਈ ਦਾ, ਜਿੰਨੇ ਕੋਈ ਮਰਜ਼ੀ ਪੈਸੇ ਬਾਈ ਕਹਿੰਦਾ ਦੇ ਜੇ, ਤੇ ਉਹਦਾ ਕੋਈ ਚੱਕਰ ਨਹੀਂ ਹੈਗਾ।
ਹਾਂਜੀ,
ਉਹ ਭੱਜ ਗਿਆ। ਅੱਛਾ ਦੀਪ ਬਾਈ, ਜਿਵੇਂ ਹੁਣ ਆਪਣੇ ਕੋਲ ਕੋਈ ਹੋਰ ਕੋਈ ਪਸ਼ੂ ਆ, ਜਿਵੇਂ ਕੱਟਾ ਤਾਂ ਆਪਾਂ ਦਿਖਾਤਾ, ਤੇ
ਉਸ ਤੋਂ ਬਈ ਐ ਨਾ ਇੱਕ ਗਾਂ ਸੱਜਰ ਸੂਈ ਆ ਪਰਸੋਂ, ਇਹ ਦੁੱਧ ਤੇ ਆ ਲੈਂਦੀ ਏ।
ਅੱਛਾ ਇਹ ਆ ਜਾਂਦੇ।
ਹਾਂ, ਥੋੜੀ ਡਾਊਨ ਹੁਣ ਬਿਮਾਰ ਹੋਈ ਪਈ ਆ।
ਠੀਕ ਹੈ, ਠੀਕ ਹੈ, ਠੀਕ ਹੈ,
ਤੇ ਇੱਕ ਆਹ ਗਾਂ ਵੱਡੀ ਹੈ ਜੀ, ਕੋਈ ਮੌਕੇ ਤੇ ਲੈ ਜਾਊਗਾ ਜੀ, ਹਨਾ।
ਮੌਕੇ ਤੇ ਲੈ ਜੂ ਮਿੱਤਰੋ ਜੇ ਕੋਈ ਆਹ ਗਾਂ ਵੱਡੀ ਆ।
ਹਾਂ,
ਇਹਦੀ ਕੀ ਡਿਟੇਲ ਆ?
ਇਹ ਬਈ ਜੀ ਸੱਜਰ ਦਾ ਦੁੱਧ ਦਿੰਦੀ ਹੈ 40-42 ਕਿਲੋ।
40-42 ਕਿਲੋ।
ਹਾਂਜੀ, ਪਿਛਲੇ ਏਰੀਆ ਦਾ 6 ਮਹੀਨੇ ਦੇ ਗੱਭਣ ਥੱਲੇ 26 ਕਿਲੋ ਦੁੱਧ ਸੀਗਾ, ਪਰ ਐਰਕੀ ਕੀ ਥੋੜੀ ਨਾ ਬਿਮਾਰ ਹੋ ਗਈ ਸੀ ਜ਼ਿਆਦੀ ਜੀ।
ਠੀਕ ਆ, ਠੀਕ ਹੈ, ਠੀਕ ਹੈ।
ਹੁਣ ਗੱਭਣ ਤਾਂ ਹੈਗੀ ਪੰਜਾਂ ਸਵਾ ਪੰਜਾਂ ਮਹੀਨਿਆਂ ਦੀ ਗੱਭਣ ਹੋਊਗੀ ਜੀ, ਆਈਡੀਆ ਜੀ।
ਅੱਛਾ ਅੱਛਾ ਅੱਛਾ,
ਤੇ ਪਰ ਦੁੱਧ ਇਸ ਟਾਈਮ ਇਹਦਾ 10 ਕਿਲੋ ਹੀ ਆ ਜੀ।
10 ਕਿਲੋ।
ਹਾਂਜੀ,
ਠੀਕ ਆ, ਤੇ ਕੀ ਰੇਟ ਰੱਖਾਂਗੇ ਇਹਦਾ?
ਜੇ ਕੋਈ ਅੱਜ ਲੈ ਕੇ ਜਾਊਗਾ ਜੀ ਤੇ 75,000 ਦੀ ਜੈਸ ਹੋਈ ਹੈ ਇਹਦੀ ਜੀ।
ਠੀਕ ਹੈ, ਤੇ ਮਾੜੀ ਜੀ ਬਈ ਇੱਧਰ ਨੂੰ ਮਾੜਾ ਜਿਹਾ ਪਾਸਾ ਭਵਾਈ ਇਹਦਾ।
ਹਾਂਜੀ, ਕੁਆਲਿਟੀ ਵਾਈਜ਼ ਤੁਸੀਂ ਵੇਖੋ ਇਹਦੇ ਪੈਰ, ਮਿਲਕ ਵੇਨ ਵਿਖਾ ਦਿਓ ਜੀ, ਹਨਾ।
ਠੀਕ ਹੈ, ਠੀਕ ਹੈ, ਠੀਕ ਹੈ, ਨਹੀਂ ਸਹੀ ਗੱਲ ਆ।
ਹਾਂਜੀ, ਕੱਦ ਵਿਖਾ ਦਿਓ।
ਆਹ ਦੇਖੋ ਤੁਸੀਂ ਮਿੱਤਰੋ। ਨਹੀਂ ਠੀਕ ਹੈ, ਇਹ ਆਹ ਦੇਖੋ ਤੁਸੀਂ, ਲੇਵੇ ਦੀ ਬਣਤਰ ਬੁੰਤਰ ਚੰਗੀ ਹੈਗੀ। ਪਸ਼ੂ ਦੱਸਦਾ ਵੀ ਮੈਂ ਬਰੀਡ ਵਾਲਾ ਹਨਾ। ਠੀਕ ਹੈ। ਤੇ ਫਾਰਮ ਚੋਂ ਆਈ ਸੀ?
ਇਹ ਫਾਰਮ ਚੋਂ ਆਈ ਸੀ ਵੀ ਆਪਣੇ ਕੋਲ। ਹਾਂਜੀ, ਬਹੁਤ ਖੇਮੇ ਖੇੜੇ ਸੁਰਿੰਦਰ ਔਲਖ ਦਾ ਫਾਰਮ ਆ।
ਅੱਛਾ ਅੱਛਾ,
ਖੇਮਾ ਖੇੜਾ ਪਿੰਡ ਮੇਰੇ ਨਾਲ ਹੀ ਆ।
ਠੀਕ ਹੈ ਠੀਕ ਹੈ।
ਉਹਨਾਂ ਕੋਲ 60-70 ਗਾਵਾਂ ਹੁੰਦੀਆਂ, 100 ਵੀ ਹੋ ਜਾਂਦੀ ਹੈ, ਬਹੁਤ ਵੱਡਾ ਫਾਰਮ ਆ।
ਅੱਛਾ, 100 ਵੀ ਹੋ ਜਾਂਦੀ। ਠੀਕ ਹੈ,
ਉਹਨਾਂ ਤੋਂ ਲਈ ਬਹੁਤ ਚੰਗੀ ਗਾਂ ਸੀ। ਆਪਣੇ ਕੋਲ ਤਾਂ ਥਾਂ ਹੈ ਨਹੀਂ, ਆਪਾਂ ਫਾਰਮ ਕੀਤਾ ਬਈ, ਤੁਹਾਨੂੰ ਪਤਾ ਹੀ ਆ।
ਸਮਝ ਗਿਆ ਗੱਲ ਮੈਂ।
ਫਾਰਮ ਤੋਂ ਹੁਣ ਆਪਾਂ ਉੱਥੇ ਨਹੀਂ ਸੈੱਟ ਬੈਠਾ ਤੇ ਆਪਾਂ ਘਰੇ ਆ ਗਏ ਆ, ਤੇ ਘਰੇ ਆਪਣੇ ਕੋਲ ਥਾਂ ਹੈ ਨਹੀਂ ਗੀ।
ਠੀਕ ਹੈ, ਘਰੇ ਆ ਗਏ। ਠੀਕ ਹੈ। ਤੇ ਹੋਰ ਠੀਕ ਓਕੇ ਵੀ ਦੀਪ, ਹੁਣ ਤਾਂ ਦਿਖਾ ਦੇ ਸਾਰੇ ਪਾਸੇ।
ਬਸ ਓਕੇ। ਹਾਂਜੀ
ਚਲੋ ਧੰਨਵਾਦ ਤੇਰਾ ਬਾਈ। ਲੈ ਵੀ ਦੋਸਤੋ, ਜਿਹੜਾ ਕੋਈ ਪਸ਼ੂ ਪਸੰਦ ਆਉਂਦਾ, ਬਾਈ ਦਾ ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ ਤੇ ਤੁਸੀਂ ਫੋਨ ਨੰਬਰ ਲਾ ਕੇ ਤੇ ਉਹ ਤੁਸੀਂ ਡਿਟੇਲ ਹੈ ਜਿਹੜੀ ਸਾਰੀ ਕਨਫਰਮ ਕਰ ਲਿਓ।
ਹਾਂਜੀ।
ਬਾਕੀ ਆਹ ਹੈਗੀ ਹੈ ਜਿਹੜੀ ਮੱਝ ਹੈਗੀ ਹੈ ਜਿਹੜੀ ਤੁਸੀਂ ਦੇਖੀ ਜਾਂਦੇ ਹੋ, 20-21 ਕਿਲੋ ਦੁੱਧ ਦਿੰਦੀ ਹੈ। ਆਹ ਮੇਲੇ 'ਚ ਚਵਾਈ ਕਰਾਈ ਸੀ। ਆਹ ਦੂਜੇ ਨੰਬਰ ਤੇ ਝੋਟੀ ਆ ਗਈ, ਦੂਜਾ ਸੂਆ। ਬਾਕੀ ਚੰਗੀਆਂ ਕੱਟੀਆਂ ਖੁੱਲ੍ਹੀਆਂ ਹੀ ਫਿਰਦੀਆਂ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਫਾਰਮ ਤੁਸੀਂ ਦੇਖ ਸਕਦੇ ਹੋ ਬਾਈ ਦਾ ਚੰਗਾ ਹੈਗਾ ਹਨਾ, ਤੇ ਸ਼ੇਅਰ ਜ਼ਰੂਰ ਕਰਿਓ। ਜਿੰਨੇ ਵੀਰ ਵੀਡੀਓ ਸ਼ੇਅਰ ਕਰਦੇ ਹੋ, ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।